ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਸ ਸਿੱਧੂ ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਸੋ ਅੱਜ ਸਾਡੀ ਤੁਸੀਂ ਤਿਆਰੀ ਥੋੜੀ ਜਿਹੀ ਮੈਰਿਜ ਆਈ ਤੁਹਾਨੂੰ ਲੱਗਦੀ ਹੋਊਗੀ ਦੇਖਣ ਨੂੰ। ਸੋ ਬਾਪੂ ਹੁਣ ਵੀ ਰੈਡੀ ਹੋਈ ਖੜੇ ਨੇ, ਪਰ ਉਧਰ ਦੇਖੋ ਬਾਪੂ ਸਾਡਾ ਗਰਮ ਆ ਪੂਰਾ। ਇਹ ਬਾਪੂ ਤਿਆਰ ਹੀ ਹੋਈ ਜਾਂਦੀਆਂ, ਨਿਕਲਦੀਆਂ ਹੀ ਨਹੀਂ ਘਰੋਂ। ਸਾਰਾ ਦਾ ਵਿਆਹ ਲੰਘਾਤਾ ਘਰੇ ਇਹਨਾਂ ਨੇ। ਨਾਲ ਮੈਂ ਕਹੀ ਆ ਨਾ ਵੀ ਉਹ ਲੇਟ ਨਾ ਕਰਾ ਦਿਓ ਤਿਆਰ ਹੋਣ ਦੇ ਵਿੱਚ ਹੀ। ਅੱਜ ਹੈਗਾ ਜੀ ਭੂਆ ਦੀ ਕੁੜੀ ਦੀ ਮੈਰਿਜ, ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੱਸਿਆ ਸੀਗਾ। ਤੇ ਅੱਜ ਸਾਰੇ ਲੱਗੇ ਉੱਥੇ ਜਾਣ ਨੂੰ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ। ਸੋ ਇਧਰ ਬਾਈ ਹੁਣੀ ਪ੍ਰਾਹੁਣਾ ਸਾਹਿਬ ਰੈਡੀ ਨੇ ਸਾਰੇ, ਉਧਰ ਭੈਣ ਹੁਣੀ ਵੀ ਰੈਡੀ ਆ ਤੇ ਮਨਪ੍ਰੀਤ ਤੇ ਤੈਨੂੰ ਪਤਾ ਥੋੜਾ ਟਾਈਮ ਵੱਧ ਲੈਂਦੀ ਆ। ਠੀਕ ਹੈ, ਵੈਸੇ ਰੈਡੀ ਆ, ਸਾਰਿਆਂ ਨੇ ਜਾਣਾ ਹੀ ਆ। ਸੋ ਸਾਰੀ ਫੈਮਿਲੀ ਨੂੰ ਮਿਲਾਉਣੇ ਆ। ਸੋ ਬੇਬੇ ਬਾਪੂ ਸਾਰੇ ਅੱਜ ਅੱਜ ਸਾਰੇ ਪਛਾਣ ਚ ਨਹੀਂ ਆਉਣੇ ਇਧਰ ਆ। ਬਾਪੂ ਥੋੜਾ ਜਿਹਾ ਅੱਕਿਆ ਜਿਹਾ ਪਿਆ ਅੱਜ ਥੋੜਾ ਜਿਹਾ, ਕਿਉਂਕਿ ਬਾਪੂ ਨੂੰ ਕਿਤੇ ਵਿਆਹ ਸ਼ਾਦੀ ਜਾਣਾ ਹੁੰਦਾ, ਇਹਨੂੰ ਹੁੰਦਾ ਕਿ ਆਪਾਂ ਚੱਲੀਏ ਟਾਈਮ ਨਾਲ, ਤੇ ਘਰ ਦੇ ਨਿਕਲਦੇ ਨਹੀਂ। ਫਿਰ ਜਦੋਂ ਵੀ ਕਿਤੇ ਜਾਣਾ ਹੁੰਦਾ ਬਾਪੂ ਦੀ ਇਹੀ ਹੁੰਦਾ ਕਿ ਬਾਪੂ ਨੂੰ ਕਿ ਤੁਰੋ, ਘਰ ਦੇ ਤੁਰਦੇ ਨੂੰ ਤੁਰੋ ਤੇ ਘਰ ਦੇ ਤੁਰਦੇ ਨਹੀਂ, ਬਸ ਆਹ ਹੀ ਹੈ। ਆ ਲੈ ਵੀ ਬੇਬੇ ਵੀ ਆ ਗਈ, ਇੱਧਰ ਆ ਜਾਓ ਬਈ। ਸ਼ਾਂਤੀ ਸ਼ਾਂਤੀ ਸ਼ਾਂਤੀ। ਲੈ ਆ ਵੇਖੋ ਇਧਰ ਸਾਡਾ ਟੱਬਰ, ਆ ਵੇਖੋ, ਆ ਮੋਰਨੀ ਵੇਖੋ ਸਾਡੀ ਬਣੀ, ਬਾਪੂ ਦੀ ਮੋਰਨੀ, ਉਧਰ ਮੇਰੇ ਦੀ ਮੋਰਨੀ ਉਧਰ। ਹਾਂ ਇਹ ਪਾਉਂਦੀਆਂ ਪਹਿਲਾਂ ਵੇਖੋ ਅੱਜ। ਆ ਵੱਡੀ ਭੈਣ ਇੱਧਰ ਥੱਲੇ ਬੈਠੀ ਆ। ਸੋ ਅੱਧਾ ਜਵਾਕਾਂ ਦੇ ਗੁੱਸਾ ਨਿਕਲ ਰਿਹਾ ਜੀ ਹਨਾ। ਸੋ ਤਿਆਰ ਹੋਣ ਚ ਟਾਈਮ ਲੱਗਦਾ, ਉਧਰ ਬਾਪੂ ਗਰਮ ਹੋਇਆ ਪਿਆ, ਉਧਰ ਜਵਾਕਾਂ ਦੇ ਗੁੱਸਾ ਨਿਕਲਿਆ। ਇੱਧਰ ਦੇਖੇ ਦੋਨਾਂ ਦੇ। ਲਓ ਜੀ, ਇਧਰ ਬੇਬੇ ਵੀ ਹੋ ਗਈ ਰੈਡੀ, ਉਹ ਹਜੇ ਬਿਜ਼ੀ ਆ। ਚੱਲ ਗਈ, ਆ ਜਾ ਫਿਰ। ਚੱਲ ਗਏ ਬਾਪੂ, ਚੱਲ ਗਏ। ਹਾਂ ਛੇੜੋ ਗਾਲਾਂ ਕੱਢੂ। ਲਓ ਦੋਸਤੋ, ਗੱਡੀ ਅੱਜ ਆਪਾਂ ਆਹ ਲੈ ਕੇ ਜਾਣੀ ਆ, ਕਿਉਂਕਿ ਜਿੰਨਾ ਦੀ ਜਿੱਦਾਂ ਦੀ ਆਪਣੀ ਚੜ੍ਹਾਈ ਤੇ ਆਪਾਂ ਨੂੰ ਇਹ ਸੈੱਟ ਰਹੂਗੀ ਗੱਡੀ ਹਨਾ। ਸੋ ਅੱਜ ਆਪਾਂ ਨਵੀਂ ਗੱਡੀ ਕੱਢਣ ਲੱਗੇ ਹਾਂ ਇੱਥੋਂ ਪ੍ਰੋਗਰਾਮਾਂ ਵਾਸਤੇ। ਆਪਣੀ ਵੱਡੀ ਸੈਵਨ ਸੀਟਰ ਆ ਤੇ ਇਹ ਆਪਣੀ ਹੈਗੀ ਆ ਰਾਣੀ ਦੂਸਰੇ ਵਾਸਤੇ। ਇਹ ਪੂਰੀ ਐ ਲਿਸ਼ਕਾਂ ਮਾਰਦੀ ਖੜੀ ਆ। ਮਾਰੋ ਨਿਗਾਹ ਇੱਧਰ, ਮਾਰਦੀ ਨਾ ਆਵਾਜ਼ਾਂ। ਹੋ ਗਏ ਨਾ ਸਾਰੇ ਇੱਕੋ ਜਿਹੇ। ਇਹ ਵੀ ਸਾਡੀ ਫੈਮਿਲੀ ਮੈਂਬਰ ਹੈ, ਇਹ ਵੀ ਸਾਡਾ, ਠੀਕ ਆ। ਲਓ ਜੀ, ਇਹਨੂੰ ਕੱਢ ਲਈਏ ਬਾਹਰ। ਹੁਣ ਆਪਾਂ ਆਪਣੀ ਜਗ੍ਹਾ ਪਾਸੇ ਕਰਨੀ ਪੈਣੀ ਹੈ ਨਾ, ਪਿੱਛੋਂ ਬਾਹਲੀ ਇਧਰ ਨੂੰ ਕਰਕੇ ਲੱਗ ਗਈ ਆ। ਚਲੋ ਬਈ।
ਲਓ ਜੀ, ਗੱਡੀ ਗਰਮ ਕਰਨ ਦਾ ਵੀ ਟਾਈਮ ਨਹੀਂ ਲੱਗਾ ਅੱਜ। ਤੇ ਗੱਡੀ ਇਹਦੇ ਆਪਾਂ ਸਰਵਿਸ ਵਗੈਰਾ ਕਰਾ ਕੇ ਗੱਡੀ ਨੂੰ ਇਹਨੂੰ ਬਣਾਤਾ ਵਧੀਆ, ਕਿਉਂਕਿ ਯੂਰੀਆ 'ਚ ਫਿਲ ਹੋਣ ਵਾਲਾ ਸੀ। ਸੋ ਇੱਕ ਵੱਡੀ ਵੱਡੀ ਗੱਲ ਇਹਦੇ 'ਚ, ਗੱਡੀ ਆਪਣੀ ਤੀਹ ਹਜ਼ਾਰ ਪਲੱਸ ਕਿਲੋਮੀਟਰ ਚੱਲ ਗਈ ਆ ਤੇ ਬਟ ਇਹਨੇ ਯੂਰੀਆ ਵੇਖ ਲਾ ਵੀ ਨਹੀਂ, ਕਈ ਗੱਡੀਆਂ ਦਾ ਯੂਰੀਆ ਬਹੁਤ ਜਲਦੀ ਘਟਦਾ ਹੁੰਦਾ, ਆਪਣੀ ਗੱਡੀ ਦਾ ਯੂਰੀਆ ਹੁਣ ਘਟਿਆ ਸੀ ਤੇ ਹੁਣ ਆਪਾਂ ਫਿਲ ਕਰਵਾਇਆ ਦੁਬਾਰਾ ਆ ਕੇ ਇੱਥੇ 'ਚ। ਲਓ ਜੀ, ਸੋ ਹਜੇ ਬਹਿੰਦੇ ਬਹਿੰਦੇ ਨੇ ਇਹਨਾਂ ਨੇ ਟਾਈਮ ਕਾਫੀ ਲਾ ਦੇਣਾ। ਸਹੀ ਗੱਲ ਆ। ਇੱਕ ਚੀਜ਼ ਤੁਸੀਂ ਨੋਟ ਕਰਿਓ, ਇੱਕ ਚੀਜ਼ ਤੁਸੀਂ ਨੋਟ ਕਰਿਓ ਕਿ ਜਦੋਂ ਜਦੋਂ ਆਪਾਂ ਕਿਤੇ ਫੰਕਸ਼ਨ ਵਗੈਰਾ 'ਤੇ ਜਾਣਾ ਹੁੰਦਾ ਨਾ, ਆਪਾਂ ਜਿਹੜੇ ਬੰਦੇ ਹੁੰਦੇ ਆ ਆਪਾਂ ਜ਼ਿਆਦਾ ਇੰਜੋਏ ਕਰ ਲੈਂਦੇ ਹਾਂ, ਬੁੜੀਆਂ ਤੋਂ ਇੰਜੋਏ ਨਹੀਂ ਹੁੰਦਾ ਗਾ। ਇੰਜੋਏ ਆਉਣੀ ਤਾਂ ਕੋਈ ਇਹਨਾਂ ਦੀ, ਮੈਂ ਕਹਿੰਦਾ ਵੀ ਅੱਧੀ ਜ਼ਿੰਦਗੀ ਦਾ ਮੇਕਅਪ ਕਰਨ 'ਚ ਹੀ ਨਿਕਲ ਜਾਂਦੀ ਆ। ਇਹ ਗੱਲ ਨਾਲ ਤੁਸੀਂ ਸਹਿਮਤ ਹੋ ਮੇਰੇ ਨਾਲ ਦੱਸਿਓ ਤੁਸੀਂ, ਠੀਕ ਆ? ਅੱਧੀ ਜ਼ਿੰਦਗੀ ਦੇ ਮੇਕਅਪ ਕਰਨ 'ਚ ਨਿਕਲ ਜਾਂਦੀ। ਹੁਣ ਮੰਨ ਕੇ ਚੱਲੋ ਵੀ ਹੁਣ ਆਪਾਂ ਜਾ ਕੇ ਜਦੋਂ ਆਪਾਂ ਪ੍ਰੋਗਰਾਮ ਜਾਗੋ ਦੇ ਪ੍ਰੋਗਰਾਮਾਂ 'ਤੇ ਵੀ ਜਾਂਦੇ ਹਾਂ, ਜਦੋਂ ਰਾਤ ਨੂੰ ਮੈਂ ਦੇਖੀਦਾ ਸਾਰੇ ਬੰਦੇ ਮੌਜ ਨਾਲ ਟੇਬਲਾਂ 'ਤੇ ਬੈਠੇ ਹੁੰਦੇ ਨੇ, ਸਾਰੇ ਇੰਜੋਏ ਕਰ ਰਹੇ ਹੁੰਦੇ ਨੇ ਪੂਰਾ, ਹਨਾ? ਤੇ ਪਰ ਬੀਬੀਆਂ ਤਿਆਰ ਹੀ ਹੋਈ ਜਾਂਦੀਆਂ ਰਹਿੰਦੀਆਂ। ਜਦੋਂ ਨੂੰ ਬੀਬੀਆਂ ਤਿਆਰ ਹੋ ਕੇ ਜਾਗੋ ਦੇ ਟਾਈਮ ਬਾਹਰ ਆਉਂਦੀਆਂ ਨੇ ਤੇ ਉਦੋਂ ਕੀ ਹੁੰਦਾ, ਉਦੋਂ ਨੂੰ ਚੱਕ ਲੋ ਚੱਕ ਲੋ ਹੋ ਜਾਂਦੀ, ਚੰਗਾ ਚੰਗਾ ਸਮਾਨ ਸਾਰਾ ਕੁਝ ਚੱਲ ਜਾਂਦਾ, ਬੀਬੀਆਂ ਬਸ ਤਿਆਰ ਹੋਣ 'ਚ ਹੀ ਰਹਿ ਜਾਂਦਾ ਸਾਰਾ ਕੰਮ। ਸੋ ਬੰਦੇ ਆਪਾਂ ਜ਼ਿਆਦਾ ਇੰਜੋਏ ਕਰ ਲੈਂਦੇ, ਪੰਜਾਂ ਮਿੰਟਾਂ 'ਚ ਤਿਆਰ ਹੋ ਜਾਣੇ ਤੇ ਬੀਬੀਆਂ ਬਾਹਲਾ ਟਾਈਮ ਲਾਉਂਦੀਆਂ ਨੇ। ਹਜੇ ਵੀ ਜੀਅ ਨਹੀਂ ਕਰਦਾ ਨਿਕਲਣ ਨੂੰ। ਬਾਪੂ ਪੂਰਾ ਗਰਮ ਅੱਜ ਇਹਨਾਂ ਦੇ, ਅੱਜ ਲੱਗੂ ਲਵੱਧਰੀ ਬਣੂ ਕਿਸੇ ਦੀ। ਉਹ ਵੇਖ ਲਾ ਉਧਰ।
ਲੋਕ ਲੂਕ ਕਰਤਾ ਸੀ ਵੀ ਕਹਿੰਦੇ ਲੋਕ ਕਰਤਾ। ਹਾਂ।
ਸਭ ਤੋਂ ਲੇਟ ਅਸੀਂ, ਇਹ ਤਾਂ ਇਹਨਾਂ ਨੂੰ ਗਏ ਘੰਟਾ ਡੇਢ ਹੋ ਗਿਆ ਗਿਆ ਨੂੰ, ਇਹਨਾਂ ਨੂੰ ਤਾਂ ਡੇਢ ਘੰਟਾ ਹੋ ਗਿਆ ਗਏ ਨੂੰ, ਆਪੇ ਲੇਟ ਹੋ ਗਏ।
ਅੱਛਾ।
ਲਓ ਮਿੱਤਰੋ, ਪਹੁੰਚ ਗਏ ਹਮ ਹਮ ਆ ਕੇ। ਲੈ ਜਾਂਦਾ ਬੇਬੇ ਹੁਣੀ ਬੈਠੇ ਮੂਹਰਲੀ ਸੀਟ ਤੇ, ਜਿੱਥੇ ਜਾਨੀ ਪਾਉਣੇ ਉੱਥੇ ਬਹਿ ਗਏ ਆ ਕੇ ਸਾਰੇ। ਲਓ ਚਲਾਤਾ ਸਾਰਾ ਪਹਿਲਾਂ ਹੀ।
ਦਿਲ ਵਿੱਚ ਬੜੇ ਅਰਮਾਨ ਲੈ ਕੇ ਨਿਕਲੇ ਆ, ਪਹੁੰਚਾਂਗੇ ਟਿਕਾਣੇ।
ਹਾਂ ਲੈ।
ਇਹ ਈਮਾਨ ਲੈ ਕੇ ਦਿਲ ਵਿੱਚ ਬੜੇ ਅਰਮਾਨ ਲੈ ਕੇ ਨਿਕਲੇ ਆ,
ਆਈਏ ਲੈ। ਇਹ ਮੇਰੀ ਬੇਬੇ ਆ ਜੀ ਯੂ ਐਸ ਏ ਵਾਲੀ, ਆ ਇੰਡੀਆ ਵਾਲੀ ਬੇਬੇ ਆ ਇੱਧਰ ਬੈਠੀ।
ਇਹ ਈਮਾਨ ਚਿਰਾਂ ਚਿਰ ਦੱਬਿਆ ਸੀ, ਦੱਬਿਆ।
ਐਨਕਾਂ ਲਾਈਆਂ ਚਿੱਟੀਆਂ ਬੇਬੇ ਦੇ।
ਸ਼ੇਰਾਂ ਅਤੇ ਗੀਤਾਂ ਦਾ ਤੂਫਾਨ ਲੈ ਕੇ ਨਿਕਲੇ, ਨਿੱਕਿਆਂ ਤੋਂ ਸਿੱਖਿਆ ਹੈ, ਨਿੱਕੇ ਨੇ ਬਣਾਉਂਦਾ ਸਾਨੂੰ।
ਹੁਣ ਕੀ ਸਮਝ ਬਦਰੀ ਆਵਾਜ਼ ਜਾਂਦੀ ਕਿ ਨਹੀਂ ਜਾਂਦੀ?
ਵੱਡਿਆਂ ਦੇ ਪੈਰਾਂ ਦੇ ਨਿਸ਼ਾਨ ਸੌਖੀ ਡੰਗ ਫੁੱਟਣੀ ਤੇ ਔਖੇ ਕੋਈ ਚਿਹਰਿਆਂ ਤੇ ਮਿੱਠੀ ਮੁਸਕਾਨ ਲੈ ਕੇ ਨਿਕਲੇ।
ਚੱਲ ਗਈ ਆਪਾਂ।
ਹਾਂਜੀ ਦੋਸਤੋ, ਸਾਰੇ ਜਣੇ ਸਬੱਬ ਦੇ ਨਾਲ ਇਕੱਠੇ ਹੋ ਗਏ ਆ। ਸੋ ਯੂ ਐਸ ਏ ਵਾਲਾ ਮਾਸੜ ਐਂਡ ਇੰਗਲੈਂਡ ਵਾਲਾ ਬਾਈ ਪ੍ਰਾਹੁਣਾ ਜੀ ਆਪਣਾ ਛੋਟਾ, ਛੋਟੀ ਭੈਣ ਦੇ ਹਸਬੈਂਡ ਤੇ ਡੈਡੀ ਜੀ ਤੇ ਮਾਸੀ ਜੀ, ਮਾਮੀ ਜੀ ਐਂਡ ਵੱਡੀ ਭੈਣ।
ਮਾਮੀ।
ਸੋ ਸਾਰੇ ਜਾਣੇ ਐਤਕੀ ਇਕੱਠੇ ਹੋ ਗਏ ਆ ਭੂਆ ਦੀ ਕੁੜੀ ਦੇ ਵਿਆਹ ਤੇ। ਸੋ ਇਕੱਠੇ ਸਬੱਬ ਦੇ ਨਾਲ ਹੀ ਹੋਇਆ ਜਾਂਦਾ। ਸੋ ਇੱਧਰ ਵੱਡੀ ਭੈਣ ਦੇ ਹਸਬੈਂਡ ਨੇ ਤੇ ਛੋਟੀ ਭੈਣ ਦੇ ਹਸਬੈਂਡ ਨੇ, ਇੱਧਰ ਭੂਆ ਜੀ ਨੇ। ਸੋ ਸਾਰਾ ਇੱਧਰ ਭੂਆ ਦੀ ਫੈਮਿਲੀ ਆ ਗਈ ਸਾਰੀ, ਭੂਆ ਜੀ ਦੇ ਆਪਣੀਆਂ ਭਾਬੀਆਂ, ਭੂਆ ਜੀ ਦੇ ਮੁੰਡੇ, ਸਾਰੇ ਜਣੇ ਇਕੱਠੇ ਗੱਲਾਂ ਬਾਤਾਂ ਮਾਰ ਰਹੇ ਨੇ, ਇੰਜੋਏ ਕਰ ਰਹੇ ਨੇ। ਤੇ ਬਾਪੂ ਜੀ ਵੀ ਬੈਠੇ ਨੇ ਮਹਿਫਲ 'ਚ, ਸਾਰੇ ਜਾਣੇ ਇੰਜੋਏ ਕਰਦੇ ਪਏ ਨੇ। ਤੇ ਲਓ ਮਿੱਤਰੋ, ਫਾਈਨਲੀ ਲੇਖਾ ਜੋਖਾ ਦੇਣ ਦਾ ਟਾਈਮ ਆ ਗਿਆ। ਸੋ ਜਿਹਨੂੰ ਸ਼ਗਨ ਦੀ ਰਸਮ ਕਹਿੰਦੇ ਆ। ਸੋ ਰਸ਼ ਹੈਗਾ ਬਹੁਤ ਜ਼ਿਆਦੇ ਅਤੇ ਭੀੜ ਬਹੁਤ ਜ਼ਿਆਦੇ ਆ ਅਤੇ ਵਾਰੀ ਆਉਣ ਦੀ ਸੰਭਾਵਨਾ ਹਜੇ ਨੇੜੇ ਨਹੀਂ ਹੈਗੀ। ਲਓ ਜੀ ਮਿੱਤਰੋ, ਫਾਈਨਲੀ ਆਪਣੀ ਵਾਰੀ ਆ ਗਈ ਆ। ਨੱਪ ਘੁੱਸ ਕੇ ਰੋਂਗ ਸਾਈਡ 'ਤੇ ਜਾ ਕੇ। ਸੋ ਦੇਖੋ ਸਾਡਾ ਟੱਬਰ ਸਾਰਾ ਰੋਂਗ ਸਾਈਡ ਵਿੱਚ ਦੀ ਜਾਣ ਦੀ ਕੋਸ਼ਿਸ਼ ਕਰਦਾ ਹੋਇਆ। ਲਓ ਮਿੱਤਰੋ, ਸ਼ਗਨ ਸ਼ੁਗਨ ਪਾ ਕੇ ਹੁਣ ਸਾਰੇ ਹੋ ਗਏ ਫੇਰ ਇਕੱਠੇ। ਸੋ ਮਹਿਫਲ ਦੇ ਵਿੱਚ ਉੱਦਾਂ ਹੀ ਬਹਿੰਦੇ ਹਾਂ, ਬੇਸ਼ੱਕ ਆਪਾਂ ਪੈਗ ਸ਼ੈਗ ਨਹੀਂ ਲਾਉਂਦੇ, ਬਟ ਮਹਿਫਲ ਦੇ ਵਿੱਚ ਆਪਾਂ ਉੱਦਾਂ ਹੀ ਇੰਜੋਏ ਕਰਦੇ ਸਾਰਿਆਂ ਨਾਲ। ਸੋ ਮਾਸੜ ਹੋਣੀ ਨੇ ਯੂ ਐਸ ਏ ਵਾਲੀ ਐਂਡ ਮਾਸੜ ਦੇ ਫਰੈਂਡ ਸਰਕਲ ਨੇ। ਸੋ ਕਾਫੀ ਟਾਈਮ ਬਾਅਦ ਅਸੀਂ ਇਕੱਠੇ ਹੋਏ ਹਾਂ। ਸੋ ਸੋ ਇੱਦਾਂ ਹੁੰਦਾ ਕਿ ਜਦੋਂ ਵੀ ਇਕੱਠੇ ਹੋਣ ਦਾ ਮੌਕਾ ਮਿਲੇ ਹੈ ਨਾ, ਇੰਜੋਏ ਕਰਨ ਦਾ ਮੌਕਾ ਮਿਲੇ, ਜ਼ਿੰਦਗੀ ਜਿਉਣ ਦਾ ਮੌਕਾ ਮਿਲੇ ਹੈ ਨਾ, ਕੁਝ ਆਪਣੇ ਨਾਲ ਬਿਤਾਉਣ ਵਾਲੇ ਪਲ ਹੋਣ, ਤਾਂ ਜ਼ਰੂਰ ਕੋਸ਼ਿਸ਼ ਕਰਿਆ ਕਰੋ ਉਹਨੂੰ ਜਿਉਇਆ ਕਰੋ ਜ਼ਿੰਦਗੀ ਨੂੰ ਹੈ ਨਾ। ਜ਼ਿੰਦਗੀ ਬਹੁਤ ਛੋਟੀ ਆ, ਆਪਾਂ ਜਿਉਣਾ ਹੀ ਲੇਟ ਸਟਾਰਟ ਕਰਦੇ ਹਾਂ ਹੈ ਨਾ, ਕਿ ਹਰੇਕ ਰਿਸ਼ਤੇ ਨੂੰ ਅਹਿਮੀਅਤ ਦਿਓ ਹੈ ਨਾ, ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ, ਲਾਈਫ ਬਹੁਤ ਛੋਟੀ ਆ। ਸੋ ਜਲਦੀ ਜਲਦੀ ਜਿਉਣਾ ਸਟਾਰਟ ਕਰ ਦਿਓ ਹੈ ਨਾ, ਕਿਉਂਕਿ ਜਦੋਂ ਨੂੰ ਆਪਾਂ ਨੂੰ ਜਿਉਣਾ ਆਉਂਦਾ ਉਦੋਂ ਨੂੰ ਆਪਣੀ ਜ਼ਿੰਦਗੀ ਅਲਵਿਦਾ ਆਖਣ ਦੀ ਤਿਆਰੀ ਕਰ ਲੈਂਦੀ ਹੈ ਨਾ। ਮਾਂ ਪਿਓ ਅਤੇ ਭੈਣ ਭਰਾ ਮੁੱਲ ਨਾ ਮਿਲਦੇ, ਪੁੱਤਰ ਧੀਆਂ ਮੁੜ ਇੱਕ ਥਾਂ ਜੰਮਣਾ ਨਾ ਕਦੇ ਵੀ ਇੱਕ ਟੱਬਰ ਦੇ ਜੀਆਂ। ਬੇਸ਼ੱਕ ਆਪਾਂ ਦੁਨੀਆਂ 'ਤੇ ਦੁਬਾਰਾ ਆਈਏ, ਬੇਸ਼ੱਕ ਆਪਾਂ ਦੁਨੀਆਂ 'ਤੇ ਦੁਬਾਰਾ ਜਨਮ ਲਈਏ, ਬਟ ਆਪਾਂ ਕਦੇ ਇੱਕ ਪਰਿਵਾਰ 'ਚ ਨਹੀਂ ਹੋਵਾਂਗੇ। ਕੋਈ ਕਿਤੇ ਜਨਮ ਲਊਗਾ, ਕੋਈ ਕਿਤੇ ਜਨਮ ਲਊਗਾ। ਇਸ ਕਰਕੇ ਜਿਹੜੀ ਜ਼ਿੰਦਗੀ ਦੇ ਪਲ ਆ ਨਾ, ਆਪਦਿਆਂ ਨਾਲ ਵੱਧ ਤੋਂ ਵੱਧ ਬਿਤਾਇਆ ਕਰੋ ਹੈ ਨਾ। ਸੋ ਵਧੀਆ ਲੱਗਦਾ ਕਿ ਜਦੋਂ ਆਪਾਂ ਸਾਰੇ ਜਣੇ ਇਕੱਠੇ ਮਹਿਫਲ ਦੇ ਵਿੱਚ ਬੈਠ ਕੇ ਹੱਸਦੇ ਖੇਡਦੇ ਹਾਂ, ਇੱਕ ਦੂਜੇ ਨੂੰ ਮਜ਼ਾਕ ਕਰਦੇ ਹੈ ਨਾ, ਸੋ ਵਧੀਆ ਲੱਗਦਾ ਹੈ ਨਾ। ਉਹ ਪਲ ਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕੈਮਰੇ 'ਚ ਕੈਦ ਕਰਨ ਦੀ ਹੈ ਨਾ, ਠੀਕ ਹੈ ਨਾ। ਸੋ ਭੂਆ ਦੀ ਕੁੜੀ ਦੇ ਵਿਆਹ ਦੇ ਉੱਤੇ ਸਾਰੇ ਜਣੇ ਇਕੱਠੇ ਹੋਏ ਆ, ਸਾਰੇ ਰਿਲੇਟਿਵ ਨੇ ਇੱਧਰ, ਆਪਣੇ ਰਿਲੇਟਿਵ ਨੇ ਹੈ ਨਾ। ਸੋ ਸਾਰੇ ਜਣੇ ਵਧੀਆ, ਇੱਥੇ ਵਧੀਆ ਮਾਹੌਲ ਬਣਿਆ ਹੋਇਆ, ਸਾਰੇ ਇੰਜੋਏ ਕਰ ਰਹੇ ਆ।
ਹਾਂਜੀ ਦੋਸਤੋ, ਤੁਹਾਨੂੰ ਆਪਣੇ ਪਰਿਵਾਰ ਦੇ ਨਾਲ ਅ, ਮਿਲਾਉਣੇ ਆ। ਆ ਮੇਰੀ ਯੂ ਐਸ ਏ ਵਾਲੀ ਮਾਸੀ ਜੀ, ਇੱਧਰ ਮਾਸੜ ਜੀ ਯੂ ਐਸ ਏ ਵਾਲੇ। ਇੱਕ ਮਾਸੀ ਸਾਡੀ ਬਾਹਰ ਆ ਤੇ ਉਹ ਇਸ ਟਾਈਮ ਸਾਡਾ ਵਲੌਗ ਦੇਖ ਰਹੇ ਨੇ, ਠੀਕ ਆ। ਤੇ ਇੱਧਰ ਸਾਡਾ ਪ੍ਰਾਹੁਣਾ ਸਾਹਿਬ ਤੇ ਉਧਰਲੀ ਸਾਈਡ ਹੈਗੇ ਆ ਮਾਮੀ ਜੀ ਐਂਡ ਬੇਬੇ। ਮਨਪ੍ਰੀਤ ਨੂੰ ਸਾਰੇ ਜਾਣਦੇ ਹੋ ਤੁਸੀਂ, ਵੱਡੀ ਭੈਣ। ਤੇ ਛੋਟੀ ਭੈਣ ਕਿੱਥੇ ਆ? ਉੱਠ ਗਏ ਗਏ। ਐਸ਼ ਹੋਣੀ ਵੀ ਅੱਜ ਮੈਚਿੰਗ ਕਰਕੇ ਪਾਏ ਹੋਏ ਆ, ਠੀਕ ਆ। ਇੱਕ ਆ ਮੇਰੀ ਭੈਣ ਆ ਤੇ ਇੱਕ ਇੱਧਰ ਪ੍ਰਾਹੁਣਾ ਸਾਹਿਬ ਅੱਜ ਪੰਜਾਬ ਪੁਲਿਸ ਵਾਲੀ ਪੱਗ ਬੰਨੀ ਹੋਈ ਆ, ਠੀਕ ਆ। ਤੇ ਇਹ ਵੀ ਭਰਾ ਆਪਣਾ, ਠੀਕ ਆ। ਕੈਂਡ ਹੋ? ਹਾਂ, ਇਹ ਕਿੱਧਰ ਪਾਈ ਫਿਰਦੇ ਹੋ? ਲੈ ਬਸ ਜੀ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ। ਸੋ ਬੇਬੇ ਨੇ ਸਾਡੀ ਨੇ ਮੈਚਿੰਗ ਕਰਕੇ ਪੱਗ ਬੰਨੀ ਬਾਪੂ ਨਾਲ ਦੀ। ਆਹ ਇੱਧਰ ਮਗਰ ਬਾਪੂ ਬੈਠਾ ਹੋਇਆ ਆਵੇ। ਮਾੜਾ ਜਿਹਾ ਫਰਕ ਪੈ ਗਿਆ ਰੰਗ ਦਾ। ਬਾਪੂ ਚੁੰਨੀ ਨਹੀਂ ਨਾਲ ਦੀ ਰੰਗਾਈ ਤੇਰੇ ਨਾਲ ਦੀ ਉਹਨੇ। ਗੱਲ ਉਹੀ ਇਹਦਾ ਗਦਾਰੀ ਕਰ ਗਈ ਬੇਬੇ ਆਪਣੀ।
ਉਹ ਸਾਡੇ ਲਲਾਰੀ ਨੂੰ ਪਤਾ ਨਹੀਂ ਲੱਗਾ ਸੀ ਇਹ ਰੰਗ ਕਿਹੜਾ ਵਾ।
ਇਹ ਬਾਪੂ ਨਾਲ ਹੀ ਲੈ ਜਾਣੀ ਬੇਬੇ ਉੱਤੇ ਹੈ,
ਨਾਲ ਹੀ ਬਾਪੂ ਨਾਲ ਕਰਾ ਦੇ।
ਬੇਬੇ ਦੀ ਨੂੰਹ ਦਾ ਬਟੀਕ ਐਂਡ ਹੈਂਡ ਵਰਕ the suit ਪਾਇਆ ਬੇਬੇ ਸਾਡੀ ਦੇ, ਮਾੜੀ ਮੋਟੀ ਗੱਲ ਨਹੀਂ। ਚੱਲੇ ਚਲੋ ਵੀ।
ਚੰਗਾ ਮਾਸੜ ਜੀ।
ਸਾਡਾ ਇੱਕ ਮੇਨ ਬੰਦਾ ਤਾਂ ਰਹਿ ਹੀ ਗਿਆ ਯੂ ਐਸ ਏ ਵਾਲਾ ਸਾਡਾ। ਹਮ ਆ ਵੇਖ ਬਾਈ ਸਾਡਾ ਹੈ।
Thank you.
ਹੂੰ। ਇਹ ਬਾਈ ਦਾ ਵੀ ਤੁਹਾਡੇ ਵੀ ਮੈਨੂੰ ਤੁਸੀਂ ਜੱਸ ਕਹਿ ਕੇ ਬੁਲਾਉਣੇ, ਇਹ ਵੀ ਬਾਈ ਸਾਡਾ ਜੱਸ ਆ। ਇਹ ਬਾਈ ਯੂ ਐਸ ਏ ਤੋਂ ਆਏ ਹੋਏ ਸਪੈਸ਼ਲ, ਠੀਕ ਆ।
ਠੀਕ ਹੈ, ਮਿਹਰਬਾਨੀ।
ਫਿਰ ਬਾਈ ਵਧੀਆ ਇੰਜੋਏ ਕੀਤਾ ਅੱਜ?
ਬਹੁਤ ਵਧੀਆ।
ਨਜ਼ਾਰਾ?
ਪਹਿਲਾ ਵਿਆਹ ਸਾਡਾ।
ਅੱਛਾ, ਪਹਿਲਾ ਵਿਆਹ।
ਅਸੀਂ ਸ਼ੁਰੂਆਤ ਕੀਤੀ ਵਿਆਹਾਂ ਦੀ।
ਚਲੋ ਵਧੀਆ ਹਨਾ।
ਹੁਣ ਬਾ ਵਿਆਹਾਂ ਤੇ ਹੀ ਆ।
ਠੀਕ ਆ, ਮਾਰਿਓ ਗੇੜਾ ਫਿਰ ਪਿੰਡ ਵੀ ਆਇਓ ਹਨਾ।
ਮੈਂ- ਹਾਂ, ਮੈਂ ਤੂੰ ਵੀ ਆ ਜੀ।
ਹਾਂ ਹਾਂ, ਆਉਂਗਾ ਮੈਂ, ਹੁਣ ਤਾਂ ਮੈਨੂੰ ਮਾਰਨੇ ਪੈਣਾ ਗੇੜਾ।
ਕੋਈ ਨੀ, ਮਾਰ ਲਈ।
ਠੀਕ, ਓਕੇ। ਲਓ ਵੀ ਮਿੱਤਰੋ, ਸਾਰਾ ਵਿਆਹ ਨਿਕਲ ਚੁੱਕਿਆ, ਸਾਡਾ ਵਲੌਗ ਬਣਾਉਣ ਦਾ ਨਹੀਂ ਲੱਗਾ ਟਾਈਮ।
ਬਸ ਟਾਈਮ ਨਾਲ ਨਹੀਂ ਲੱਗਾ ਸੀ, ਖਾਣ ਪੀਣ 'ਚ ਹੀ ਬਿਜ਼ੀ ਆ।
ਖਾਣ ਪੀਣ 'ਚ ਨਾ ਐਕਚੁਅਲੀ ਪ੍ਰੋਬਲਮ ਇੱਥੇ ਇਹ ਆਉਂਦੀ ਆ ਕਿ ਸਾਊਂਡ ਬਹੁਤ ਲਾਊਡ ਚੱਲਦਾ ਸੀਗਾ, ਕੁਛ ਵੀ ਸਮਝ ਨਹੀਂ ਆਉਂਦੀ। ਇੱਕ ਜਦੋਂ ਆਪਦਾ ਘਰ ਦਾ ਵਿਆਹ ਹੋਵੇ ਨਾ, ਉਦੋਂ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ ਆਪਣੇ ਤੇ। ਜ਼ਿੰਮੇਵਾਰੀਆਂ ਤੁਸੀਂ ਸਮਝਦੇ ਹੋ ਕਿ ਇੱਧਰ ਜਾ ਉੱਧਰ ਜਾ ਹਨਾ। ਸੋ ਆ ਰਿਲੇਟਿਵ ਵਗੈਰਾ ਕਾਫੀ ਸੀ ਆਏ ਹੋਏ ਹਨਾ, ਤੇ ਮਾਸਟਰ ਹੋਣੀ ਅਮਰੀਕਾ ਵਾਲੇ ਆਏ ਹੋਏ ਸੀਗੇ ਤੇ ਉਹਨਾਂ ਦੇ ਬੇਟੇ। ਬਸ ਇੱਦਾਂ ਅੱਜ ਸੰਗਲੀ ਸੰਗਲਾ ਅੰਗਲੀ ਸੰਗਲੀ ਜੁੜੀ ਗਈ ਜੁੜੀ ਗਈ ਹਨਾ। ਸੋ ਐਂ ਸਰਕਲ ਅੱਜ ਕਾਫੀ ਜਾਣੀ ਬਿਜ਼ੀ ਰਿਹਾ ਸਿਸਟਮ ਆਪਣਾ ਨਾ। ਤੇ ਆਹ ਦੇਖੋ ਮਨਵੀਰ ਦਾ ਸੂਟ ਦੇਖੋ, ਘੈਂਟ ਲੱਗਦਾ। ਇਹ ਇਹ ਮੈਂ ਰਾਤ ਇਹ ਮੈਂ ਇਹ ਮੈਂ ਰਾਤ ਹੀ ਦਿਖਾਤਾ ਸੀ, ਮੈਂ ਚੋਰੀ ਹੋ ਗਿਆ ਸੀ ਕੰਮ।
ਬਹੁਤ ਘੈਂਟ ਲੱਗਦਾ। ਮੈਂ ਇਹਨਾਂ ਨੂੰ ਕਿਹਾ ਤੁਸੀਂ ਦਿਖਾ ਤਾਂ ਦਿੱਤਾ, ਜਦੋਂ ਉਹਨੂੰ ਵਲੌਗ ਪਾਉਣਾ ਨਾ ਉਦੋਂ ਨੂੰ ਟਾਈਮ ਲੰਘ ਜਾਣਾ, ਮੈਂ ਵਿਆਹ 'ਚ ਪਾ ਹੀ ਲੈਣਾ।
ਸਹੀ ਆ, ਦਿਖਾਇਆ ਹੀ ਨਹੀਂ ਗਿਆ ਹੈਗਾ। ਲਾਊਡ ਸਪੀਕਰ ਬਹੁਤ ਜ਼ਿਆਦਾ ਵੱਜਦੇ ਸੀਗੇ ਇੱਥੇ ਤੇ ਤਾਂ ਕਰਕੇ ਹੋ ਜਾਂਦਾ ਨਾ ਕਦੇ ਕਦੇ ਹੋ ਜਾਂਦਾ, ਨਹੀਂ ਅਕਸਰ ਹੀ ਹੁੰਦਾ ਸਾਡੇ ਨਾਲ ਕਿ ਜਿਹੜਾ ਕੰਮ ਧਾਈਏ ਉਹ ਤਾਂ ਕਿਤੇ ਸਾਡੇ ਤੋਂ ਹੋਇਆ ਹੀ ਨਹੀਂਗਾ, ਉਹ ਨਹੀਂ ਸਾਡੇ ਤੋਂ ਹੁੰਦਾ ਜਿਹੜਾ ਅਸੀਂ ਧਾ ਕੇ ਕਰਨਾ ਹੋਵੇ। ਕੁਦਰਤੀ ਬਣ ਜੇ ਤਾਂ ਬਣ ਜੇ, ਹਨਾ। ਤੇ ਬਾਹਰ ਹਨੇਰਾ ਆ ਗਿਆ, ਬੇਬੇ ਨਾਲ ਮਿਲਾਉਣਾ, ਬੇਬੇ ਵੀ ਉੱਠ ਗਈ। ਸੋ ਕੋਸ਼ਿਸ਼ ਕੀਤੀ ਜਿੰਨੇ ਖਾਤੋਂ ਕਲਿੱਪਾਂ ਲਈਆਂ ਗਈਆਂ। ਸੋ ਜ਼ਿੰਮੇਵਾਰੀਆਂ ਵੱਡੀਆਂ ਸੀ ਅੱਜ, ਠੀਕ ਆ।
ਬਾਲੀਆਂ ਵੱਡੀਆਂ ਸੀ।
ਹਾਂ,
ਕੋਈ ਕੰਮ ਨਹੀਂ ਕੀਤਾ, ਬਸ ਖਾਣ ਪੀਣ 'ਚ ਬਿਜ਼ੀ ਆ।
ਖਾਣ ਪੀਣ 'ਚ ਕੀ ਬਿਜ਼ੀ ਆ। ਦੋ ਛੁੱਟੀਆਂ ਕੀਤੀਆਂ ਸੀਗੀਆਂ, ਪ੍ਰੋਗਰਾਮ ਸੀ ਭੂਆ ਦੀ ਕੁੜੀ ਦੇ ਵਿਆਹ ਦਾ ਅੱਜ ਦਾ ਤੇ ਇੱਕ ਜਾਗੋ ਵਾਲੇ ਦਿਨ ਦਾ, ਦੋ ਛੁੱਟੀਆਂ ਕੀਤੀਆਂ ਸੀਗੀਆਂ। ਤੇ ਬਸ ਹੁਣ ਇਸ ਤੋਂ ਬਾਅਦ ਚਾਰ ਸੌ ਚਾਲੀ ਆ ਬਾਈ ਜੀ। ਤੇ ਬਸ ਹੁਣ ਕੱਲ੍ਹ ਤੋਂ ਫੇਰ ਆਪਣੇ ਸ਼ੋਅ ਲਗਾਤਾਰ ਹੀ ਸ਼ੁਰੂ ਆ। ਬਸ ਫੇਰ ਹੁਣ ਤਾਂ ਮਾਰਚ ਤੋਂ ਅੱਧ ਮਾਰਚ ਤੋਂ ਗਾਂਹ ਜਾਏ ਕਿਤੇ ਮਾੜਾ ਮੋਟਾ ਤੁਹਾਨੂੰ ਹੈਲੋ ਹਾਈ ਕਵਾਂਗੇ, ਬਟ ਮੈਨੂੰ ਲੱਗਦਾ ਹੁਣ ਵਲੌਗ ਤੁਹਾਡੇ ਲਈ ਨਹੀਂ ਆਉਣੇਗੇ ਇੰਨਾ ਦਿਨ। ਤੁਹਾਨੂੰ ਐਡਜਸਟ ਭੁੱਲ ਨਾ ਜਾਇਓ, ਮੈਂ ਕਿਹਾ ਐਡਜਸਟ ਕਰ ਲਿਓ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ।
ਹੂੰ ਫਿਰ ਆ ਸੂਟ ਤਾਂ ਦਿਖਾ ਦੇ ਯਾਰ, ਆਪਣੇ ਕੁੜੀਆਂ ਆਪਣੀਆਂ ਭੈਣਾਂ ਵੀ ਦੇਖਦੀਆਂ ਵਲੌਗ।
ਦੇਖ ਤਾਂ ਲਿਆ।
ਆਏ ਨਹੀਂ ਦੇਖਿਆ ਆ ਵਰਕ ਤਾਂ ਦੀਂਦਾ ਨਹੀਂ ਚੰਗੀ ਤਰ੍ਹਾਂ ਤੇ ਬਣਾਉਣ
ਵਰਕ ਆਪਾਂ ਨਾ ਵੀਡੀਓ ਸ਼ੂਟ ਕਰ ਲਾਂਗੇ ਸਪੈਸ਼ਲ ਇਹਦੇ।
ਸਪੈਸ਼ਲ ਹੈ।
ਹਮ ਫਿਰ ਆਪਾਂ ਸਪੈਸ਼ਲ ਕਰ ਲਾਂਗੇ।
ਲਓ ਜੀ।
ਮੇਰੇ ਤਾਂ ਐਸ਼ ਦਾ ਸੇਮ ਬਣਵਾਇਆ ਸੀਗਾ ਮੈਂ। ਐਸ਼ ਵੀ ਅੱਜ ਬਹੁਤ ਸੋਹਣੀ ਲੱਗਦੀ ਸੀਗੀ।
ਹੂੰ
ਪਤਾ ਨੀ ਗਾ ਮਾਂ ਨੂੰ ਬੱਚੇ ਹੀ ਪਿਆਰੇ ਲੱਗਦੇ ਹੁੰਦੇ ਤਾਂ।
ਹੂੰ ਆਈ ਆ ਨਾ, ਕਹਿੰਦੇ ਆਪਦਾ ਘਰ ਵਾਲੀ ਕਿਸੇ ਦੀ ਤੇ ਜਵਾਕ ਆਪਦੇ ਸੋਹਣੇ ਲੱਗਦੇ ਸਾਰਿਆਂ ਨੂੰ। ਹੁਣ ਲੜ ਪਊ ਮੇਰੇ ਨਾਲੇ। ਹੈਂ, ਨਹੀਂ ਲੜਦੀ? ਠੀਕ ਆ, ਚਲੋ ਫਿਰ।
ਫਿਰ ਇਹਦਾ ਮਤਲਬ ਮੈਂ ਪਤਾ ਨੀ ਕਿੰਨੇ ਕੁ ਨੂੰ ਸੋਹਣੀ ਲੱਗਦੀ ਹੋਊਗੀ। ਹਾਂ, ਬਸ
ਕੋਈ ਗੱਲ ਕੋਈ ਵੀ ਗੱਲ ਹੈਗੀ ਆ, ਉਹ ਘਰ ਵਾਲੀ ਕਿਸੇ ਦੀ ਤੇ ਬੱਚੇ ਆਪਦੇ ਸੋਹਣੇ ਲੱਗਦੇ ਕਹਿੰਦੇ, ਹਨਾ। ਸਹੀ ਗੱਲ, ਕਹਿੰਦੇ ਦੂਜੇ ਥਾਲੀ 'ਚ ਲੱਡੂ ਵੱਡਾ ਲੱਗੀ ਜਾਂਦਾ ਰਹਿੰਦਾ।
ਤੁਹਾਨੂੰ ਬਾਲਾ ਵੱਡਾ ਲੱਗਦਾ ਦੂਜੇ ਦੇ ਥਾਂ।
ਹਾਂ, ਇੱਧਰ ਸਾਡਾ ਤਾਂ ਲੱਡੂ ਪਹਿਲਾਂ ਹੀ ਵੱਡਾ ਹੋਇਆ ਪਿਆ। ਓ ਅਰੇ ਸਾਡਾ ਵੀ ਲੱਡੂ ਆਉਣ ਵਾਲਾ ਅਪ੍ਰੈਲ ਦੇ ਵਿੱਚ ਨਾ। ਲੱਡੂ ਆਉਂਦਾ ਕਿ ਜਲੇਬੀ ਆਉਂਦੀ, ਉਹਨੂੰ ਬਾਅਦ ਚ ਦਿਸੂਗਾ ਨਾ, ਪਤਾ ਲੱਗੂ ਪਰਮਾਤਮਾ ਦੇ ਰੰਗ ਨੇ। ਚਲੋ ਜੋ ਵੀ ਆ ਸਿਰ ਮੱਥੇ, ਹਨਾ। ਤੈਨੂੰ ਕੀ ਲੱਗਦਾ ਵੈਸੇ, ਕੋਈ ਗੈਸ ਕਰ ਖਾਂ?
ਕੁਛ
ਕੁਛ ਨਹੀਂ ਕਰ ਸਕਦੀ। ਇਹ ਟੌਕ ਤੇ ਘੱਟ ਬੋਲਦੀ ਆ, ਮੈਂ ਤਾਂ ਹਜੇ ਬੋਲਦੇ ਨੇ ਭੱਜ ਤੁਰਦੀ ਹਜੇ ਤਾਂ ਉਹ ਬੈਠੀ ਅੱਜ, ਨਹੀਂ ਇਹ ਭੱਜ ਜਾਂਦੀ ਛੱਡ ਕੇ ਵਿਚਾਲੇ, ਹਨਾ।
ਭੱਜਣ ਨੂੰ ਰਾਹ ਨਹੀਂ ਹੈਗਾ ਇੱਥੇ ਕਿਤੇ।
ਭੱਜਣ ਨੂੰ ਰਾਹ ਹੈ ਨਹੀਂ ਕਿਉਂਕਿ ਸਾਰੇ ਉੱਠ ਗਏ ਆ ਤੇ ਅਸੀਂ ਆ ਜੋੜੀ ਇੱਕ ਰਹਿ ਗਈ ਆ। ਮਾਸਟਰ ਨੇ ਇੱਥੇ ਰਹਿੰਦੇ ਸੀਗੇ, ਫਿਰ ਅਸੀਂ ਕਿਹਾ ਵੀ ਉਹਨਾਂ ਨੂੰ ਛੱਡ ਕੇ ਕਾਹਨੂੰ ਜਾਣਾ, ਹਨਾ, ਸਾਰਿਆਂ ਨੂੰ ਤੋਰ ਕੇ ਫੇਰ ਹੀ ਤੁਰਾਂਗੇ। ਫਿਰ ਡੋਲੀ ਤੋਰਨ 'ਚ ਵੀ ਤੇ ਥੋੜ੍ਹਾ ਟਾਈਮ ਲੱਗਦਾ ਤੇ ਸਾਰਾ ਨਿਬੇੜ ਕੇ ਫੇਰ ਹੀ ਜਾਂਦੇ ਆ ਨਾ। ਓਕੇ, ਆਪਾਂ ਰਹਿ ਗਏ ਦੋ ਜਣੇ।
ਹਮ।
ਹੂੰ ਚੱਲੀਏ ਫਿਰ ਹੁਣ ਘੁੰਮੀਏ ਆਪਾਂ, ਵਿਆਹ ਵੇਖੀਏ। ਅਸੀਂ ਦੋਨੇ ਜਣੇ ਵਿਆਹ ਹੁਣ ਵੇਖਣ ਲੱਗੇ, ਸਾਰੇ ਉੱਠ ਗਏ। ਕਨਾਤਾਂ ਵੀ ਕੁਰਸੀਆਂ ਕਰਸੀਆਂ ਸਭ ਕੁਝ ਚੱਕਿਆ।
ਅੱਜ ਵੀ ਮੇਰੇ ਕੋਲੇ ਨਹੀਂ ਆਏਗੇ, ਬਸ ਇੱਧਰ ਚਲੇ ਗਏ, ਉੱਧਰ ਚਲੇ ਗਏ, ਬਸ ਕੋਲੇ ਤਾਂ ਇੱਕ ਮਿੰਟ ਵੀ ਨਹੀਂ ਖੜੇ। ਫੋਨ ਫਾਨ ਲਾ ਕੇ ਸੱਦਿਆ ਵਾ, ਜੇ ਕੋਈ ਚੀਜ਼ ਖਾਣੀ ਸੀ ਨਾ ਫੋਨ ਲਾ ਕੇ ਮੰਗਾਈ।
ਜੂਸ ਦਾ ਗਲਾਸ ਪੀਣਾ ਜੱਸ? ਮੈਂ ਜੂਸ ਦਾ ਗਲਾਸ ਪੀਣਾ। ਉਹ ਇਹ ਤੇ ਥਾਂ ਤਾਂ ਇੰਨਾ ਜੂਸ ਚੱਲੀ ਜਾਂਦਾ, ਤੂੰ ਪੀ ਲੈ ਜਾ ਕੇ, ਹਨਾ ਵੀ।
ਨਹੀਂ, ਕੌਫੀ ਮੰਗੀ ਸੀ ਜੋ।
ਕੌਫੀ ਮੰਗੀ ਸੀ, ਠੀਕ ਆ। ਤੇ ਕੌਫੀ ਵਾਲੇ ਇੱਥੇ ਲੱਗੇ ਸੀਗੇ, ਕੌਫੀ ਮੈਂ ਲਿਆ ਕੇ ਪਿਆਉਣੀ ਆ, ਹੋਰ ਕੰਮ ਥੋੜੇ ਆ।
ਇੰਨਾ ਤੁਰਨਾ ਔਖਾ ਲੱਗਦਾ ਸੀ ਤਾਂ ਕਰਕੇ ਮੈਂ ਤੁਹਾਡੇ
ਲੈ ਦੋ ਜਣੇ ਸੀ ਬਹਿੰਦੇ, ਜਾ ਕੇ ਭੱਜ ਗਏ ਤੁਸੀਂ। ਠੀਕ ਆ।
ਦੋ ਜਾਣੇ ਕਰਕੇ ਤਾਂ ਔਖਾ ਹੋਇਆ ਪਿਆ।
ਓਕੇ ਜੀ, ਹਨਾ ਚਲੋ ਫਿਰ ਆਪਾਂ ਕੱਢਦੇ ਆਂ ਬਾਹਰ ਗੇੜਾ ਗੂੜਾ ਹਨਾ। ਲਓ ਜੀ ਮਿੱਤਰੋ, ਪ੍ਰੀਤੋ ਪਹੁੰਚ ਚੁੱਕੀ ਆ ਘਰੇ ਤੇ ਗਹਿਣੇ ਗੱਟੇ ਲਾਉਣ 'ਚ ਲੱਗੀ ਹੋਈ ਆ। ਤੇ ਅੱਜ ਦੀ ਇੱਕ ਚੀਜ਼ ਨੋਟ ਕਰਿਓ, ਆਹ ਸੰਧੂਰ ਵੇਖੋ ਪਾਇਆ ਕਿੱਥੋਂ ਤਾਈਂ ਇਹਨੇ ਅੱਜ ਹੈ ਬਈ।
ਹੂੰ ਹੂੰ ਹਾਂਜੀ,
ਹੂੰ ਮੈਂ ਕਿਹਾ ਅੱਜ ਇਹ ਇੰਨਾ ਕਾਹਤੋਂ ਪਾਇਆ ਹੋਇਆ?
ਇਹ ਵੈਸੇ ਹੀ ਪਾਇਆ ਸੀ, ਸ਼ੌਕ ਸੀਗਾ ਪਾਉਣ ਦਾ।
ਸੂਟ ਸਪੈਸ਼ਲ ਤਿਆਰ ਕਰਵਾਇਆ ਨਹੀਂ ਆਪਦੇ ਵਾਸਤੇ। ਹੂੰ
ਸਪੈਸ਼ਲ ਕਰਵਾਇਆ ਸੀ ਸੱਚੀ।
ਹੂੰ
ਹੁਣ ਮੈਂ ਆ ਗਈ ਘਰੇ, ਹੁਣ ਮੈਂ ਸਾਰਾ ਕੁਝ ਉਤਾਰਤਾ।
ਮਾਹੌਲ ਦੇ ਹਿਸਾਬ ਨਾਲ ਬਣਾਇਆ ਨਹੀਂ ਸੂਟ ਜਿਹੜਾ ਹਨਾ।
ਮੈਂ ਨਾ ਵਿਆਹ 'ਚ ਫਰਾਕ ਫਰੂਕ ਘੱਟ ਪਾਉਂਦੀ ਆ, ਪਰ ਹੁਣ ਪ੍ਰੈਗਨੈਂਸੀ ਕਰਕੇ ਮੈਂ ਕਿਹਾ ਉਹ 'ਚ ਜ਼ਿਆਦਾ ਵਿਜ਼ੀਬਲ ਹੁੰਦਾ ਸੂਟ ਦੇ ਵਿੱਚ, ਫਰਾਕ 'ਚ ਘੱਟ ਵਿਜ਼ੀਬਲ ਹੁੰਦਾ।
ਹਾਂ ਹਾਂ ਇਹ ਵੀ ਠੀਕ ਆ, ਠੀਕ ਆ।
ਠੀਕ ਹੈ ਨਾ?
ਤਾਂ ਹੀ ਅੱਜ ਘੁੰਮ ਕੇ ਨਹੀਂ ਦਿਖਾਇਆ ਨਹੀਂ।
ਨਹੀਂ, ਅੱਜ ਹੁਣ ਘੁੰਮਣ ਵਾਲਾ ਉਹ ਟਾਈਮ ਗਿਆ।
ਮੈਂ ਇਹ ਕਹਿੰਦੀ ਮੈਂ ਡਿੱਗ ਪੂੰਗੀ। ਨਹੀਂ ਫਲੇਅਰ ਤਾਂ ਦੇਖਣ ਵਾਲਾ ਬੜੀ ਘੈਂਟ ਲੱਗਦੀ ਆ।
ਹਮ ਫਲੇਅਰ ਤਾਂ ਬਹੁਤ ਆ।
ਹੂੰ ਹੁਣ ਕਿਲੋ ਸੂਈਆਂ ਵਾਲਾਂ ਚੋਂ ਨਿਕਲਣ ਤੋਂ ਬਾਅਦ ਹੁਣ ਮਾੜਾ ਮੋਟਾ ਸਾਹ ਆਊਗਾ।
ਨਹੀਂ, ਕਿਲੋ ਨਹੀਂ ਲਾਈਆਂ, ਕਾਫੀ ਕੁਛ ਹੀ ਨਿਕਲਿਆ ਬਸ ਅੱਜ, ਤੁਸੀਂ ਦੇਖ ਸਕਦੇ ਹੋ ਹੈਨਾ।
ਹਾਂ ਲਓ ਜੀ, ਇੱਕ ਤਾਂ ਆਹ ਨਿਕਲਿਆ ਹੈ, ਇਹ ਤਾਂ ਗਲ ਚੋਂ ਨਿਕਲਿਆ ਲੱਗਦਾ।
ਯੈਸ, ਆ ਟਿੱਕਾ, ਏਅਰਿੰਗ ਮੇਰੇ ਪਰਸ ਚੋਂ ਨੇ, ਮੈਂ ਤਾਂ ਉਹ ਆਉਂਦੀ ਨਹੀਂ ਲਾਤੀ ਸੀ ਗੱਡੀ 'ਚ।
ਤੇ ਉਹ ਚੱਕ ਲਈ ਉਹ ਵਾਲੇ
ਹਾਂਜੀ, ਉਹ 'ਚ।
ਗੱਡੀ ਤਾਂ ਨਹੀਂ ਛੱਡਿਆ ਹੀ।
ਨਹੀਂ, ਇਹਨਾਂ ਨੂੰ ਛੱਡ।
ਲੈ ਵੇ ਮੈਂ ਤੇਰੋਂ ਥੱਕ ਗਿਆ ਅੱਜ ਤਾਂ ਯਾਰ। ਓਹੋ
ਬਹੁਤ ਥੱਕ ਗਏ
ਸਹੀ ਆ, ਥਕਾਵਟ ਆ, ਕੰਮ ਹੀ ਇਦਾਂ ਦਾ ਸੀ ਅੱਜ ਨਾ।
ਆ।
ਸੋ ਟਾਈਮ
ਮੈਂ ਦੁਪੱਟੇ ਤੇ ਵੀ ਵਰਕ ਕਰਵਾਇਆ ਸੀ ਸਪੈਸ਼ਲ ਕੱਟ ਵਰਕ, ਵੈਸੇ ਤਾਂ ਤੁਹਾਨੂੰ ਦਿਖਾਤਾ ਹੋਣਾ, ਪਰ ਸੋਹਣਾ ਬਹੁਤ ਲੱਗਦਾ ਹੈ।
ਅੱਛਾ ਮੈਂ ਬੈਕ ਕੈਮਰਾ ਤੇ ਪਾਉਣਾ, ਇਹਦਾ ਨਹੀਂ ਬਣਦੀ ਗੱਲ। ਲਓ ਕਰੋ ਹਾਂ ਚੈੱਕ ਕਰਨਾ ਡਿਜ਼ਾਈਨ।
ਅੱਜ ਮੈਨੂੰ ਸਾਰਿਆਂ ਨੇ ਬਹੁਤ ਕੰਪਲੀਮੈਂਟ ਦਿੱਤੇ, ਵਰਕ ਬਹੁਤ ਜ਼ਿਆਦਾ ਸ਼ਾਈਨ ਕਰਦਾ ਇਹ ਵਾਲਾ।
ਰੋਕਿਓ ਨਾ, ਇਹ ਤਾਂ ਵਿੱਚ ਹੀ ਪਤਾ ਲੱਗਦਾ ਇਹਦੇ।
ਹਾਂ, ਬਹੁਤ ਜ਼ਿਆਦਾ ਜਰਕਨ ਨਾਲ ਕਰਵਾਇਆ ਤੇ ਬਹੁਤ ਜ਼ਿਆਦਾ ਸੋਹਣਾ ਲੱਗਾ ਮੈਨੂੰ ਇਹ ਸੂਟ, ਬਹੁਤ ਜ਼ਿਆਦਾ।
ਹੂੰ ਹੂੰ ਸਾਰੇ ਪੁੱਛਦੇ ਸੀਗੇ, ਸਾਰੇ ਪੁੱਛਦੇ ਕਿਹੜੀ ਬੁਟੀਕ ਤੋਂ ਤਿਆਰ ਕਰਾਇਆ, ਕੀ ਕਿਹਾ ਮੇਰੀ ਆਪਦੀ ਬੁਟੀਕ ਤੇ ਤਿਆਰ ਹੋਇਆ ਹੈ।
ਸਾਰੇ ਸਾਰਿਆਂ ਨੂੰ ਪਤਾ ਸੀਗਾ ਮੇਰੀ ਆਪਦੀ ਬੁਟੀਕ ਤੋਂ ਹੋਇਆ ਵਾ, ਔਰ ਕਿਸੇ ਨੇ ਪੁੱਛਿਆ ਹੀ ਨਹੀਂ ਕਿਹੜੀ ਬੁਟੀਕ ਤੋਂ ਕਰਾਇਆ, ਸਾਰੇ ਜਾਣਦੇ ਆ।
ਜਾ ਕੇ ਸਾਰਾ ਜ਼ੋਰ ਲਾਤਾ ਇਹ ਤੇ ਹਨਾ। ਇਹਦਾ ਫੋਰ ਸਾਈਡ ਦੁਪੱਟਾ ਨਾ ਕਿੰਨਾ ਜ਼ਿਆਦਾ ਹੈਵੀ ਹੋ ਜਾਂਦਾ ਨਾ।
ਹੂੰ ਵਰਕ ਬਹੁਤ ਸੋਹਣਾ ਹੋਇਆ।
ਹੂੰ
ਐਸ਼ ਦਾ ਵੀ ਨਾਲ ਦਾ ਸੀ ਨਾ ਸੇਮ, ਬਹੁਤ ਸੋਹਣੀ ਲੱਗਦੀ ਸੀ ਐਸ਼।
ਮਾਵਾਂ ਤੇ ਇੱਕ ਜਿਹੀ ਹੋ ਗਈਆਂ ਨਾ, ਬਟ ਮਹਿੰਗਾ ਹੀ ਬਹੁਤ ਪਿਆ ਜਲਸਾ ਹਨਾ, ਐਸ਼ ਦਾ ਵੀ ਬਹੁਤ ਕਾਸਟਲੀ ਪਿਆ ਨਾਲ ਹਨਾ, ਮਿਹਨਤ ਬਹੁਤ ਹੁੰਦੀ ਹੈ ਨਾ।
ਹਮ ਚਲੋ ਇੱਕ ਇੱਕ ਸੂਟ ਬਣਾ ਲਿਆ ਵਧੀਆ।
ਹਾਂ ਹਾਂ ਵਿਆਹ ਦਾ ਰੱਬ ਦੇਵੇ ਤੁਹਾਨੂੰ ਹਨਾ, ਸਹੀ ਹੈ ਨਾ।
ਨਾ ਵੀ ਵਿਆਹ ਦਿੰਦਾ ਰੱਬ ਤਾਂ ਮੈਂ ਫਿਰ ਵੀ ਬਣਾਉਣਾ ਹੀ ਸੀ, ਇਹ ਮੇਰੀ ਰੀਸ ਸੀਗੀ ਬਣਾਉਣ ਦੀ।
ਬਾਹਾਂ ਤੇ ਨੈਕ ਤੇ ਘੇਰੇ ਤੇ ਚੁੰਨੀ ਤੇ ਹਨਾ, ਇੰਨਾ ਹੀ ਹੈ ਨਾ।
ਨਹੀਂ, ਟਰਾਊਜ਼ਰ ਤੇ ਵੀ ਆ ਦੇਖੋ।
ਅੱਛਾ ਇਹਦਾ ਮੈਂ ਦੇਖਿਆ ਨਹੀਂ ਗਿਆ ਨਾਲ ਹਨਾ। ਮੈਂ ਕਿਹਾ ਸਲਵਾਰ ਬਣਾਈ ਹੋਊਗੀ, ਮੈਨੂੰ ਤਾਂ ਪਤਾ ਹੀ ਲੱਗਾ ਡਰੈਸ ਤੇਰੀ ਇਹ ਆ, ਧਿਆਨ ਹੀ ਨਹੀਂ ਗਿਆ ਤੇਰੇ 'ਚ ਨਾ।
ਤੁਸੀਂ ਅੱਜ ਮੇਰੇ ਤੇ ਧਿਆਨ ਕਿੱਥੇ ਰੱਖਦੇ ਸੀ? ਅੱਜ ਤਾਂ ਤੁਹਾਨੂੰ ਜੁੱਤੀਆਂ ਹੀ ਸੋਹਣੀਆਂ ਲੱਗਦੀਆਂ ਹੋਣਗੀਆਂ।
ਮੈਂ ਕਿਹਾ ਇਹ ਇਹ ਮੈਂ ਕਿਹਾ ਇਹ ਤਾਂ ਘਰੇ ਹੀ ਆ, ਇਹਨੂੰ ਤਾਂ ਬਾਅਦ ਚ ਵੇਖ ਲਾਂਗੇ।
ਗੱਲ ਸਹੀ ਹੈ ਨਾ? ਮੈਂ ਕਿਹਾ ਇਹ ਤਾਂ ਘਰੇ ਹੀ ਆ, ਇਹ ਕਿਤੇ ਚੱਲੀ, ਇਹਦੇ ਘਰੇ ਜਾ ਕੇ ਵੀ ਦੇਖ ਲਾਂਗੇ। ਉਹ ਪ੍ਰੀਤੋ ਆ ਦੇਖੀ, ਇਹ ਜਦੋਂ ਇਹਨੇ ਮੇਰੇ ਨਾਲ ਖੜਨਾ, ਨਾਲ ਲਾ ਕੇ ਖੜਨਾ।
ਅੱਛਾ ਜੀ। ਹੂੰ।
ਆਹ ਦੇਖ, ਮੈਂ ਦਿੰਦਾ ਆ ਵੀ ਮੇਰੇ ਮੋਢੇ ਤੇ ਆ ਵੀ ਇਹਦਾ ਮੇਕਅਪ ਲੱਗਾ ਹੋਇਆ ਮੇਰੇ ਮੋਢੇ ਤੇ। ਆ ਇਹ ਐਂ ਕਰਕੇ ਐਂ ਖੜ ਜਾਂਦੀ ਨਾਲ ਆ ਕੇ, ਤੇ ਆ ਸਾਰਾ ਮੂੰਹ ਜਿਹਾ ਮੇਥੀ ਨਾਲ ਘਸਾ ਜਾਂਦੀ ਮੋਢੇ ਨਾਲ।
ਕੋਈ ਗੱਲ ਨਹੀਂ, ਧੋ ਲਿਓ।
ਢਿੱਡਲ ਜੀ, ਢਿੱਡਲ ਜੀ, ਸਿੰਡਲ ਸਿੰਡਲ ਟੁੱਟੀ ਜੀ, ਨਹੀਂ ਨਹਾਉਣੀ।
ਟੀ ਸ਼ਰਟ ਆ ਧੁੱਤੀ ਜਾਊਗੀ।
ਸਵੇਰ ਦੀ ਅੱਜ ਵਕਤ ਨੂੰ ਫੜੀ ਆ। ਅ ਕਿੰਨੇ ਵਜੇ ਉੱਠੀ ਅੱਜ? ਅਲਾਰਮ ਇਹਦਾ ਵੱਜਿਆ ਕਿੰਨੇ ਵਜੇ?
ਸਾਢੇ ਛੇ।
ਸਾਢੇ ਛੇ ਅਲਾਰਮ ਵੱਜਿਆ ਤੇ ਮੈਂ ਪੰਦਰਾਂ ਮਿੰਟ ਲੇਟ ਆਇਆ। ਮੈਂ ਕਿਹਾ ਕੋਈ ਨਹੀਂ, ਪੰਦਰਾਂ ਮਿੰਟ ਲੇਟ, ਪੰਦਰਾਂ ਮਿੰਟ ਹੋ, ਮੈਂ ਪੰਦਰਾਂ ਮਿੰਟ ਲੇਟ ਹੋ ਗਈ। ਮੈਂ ਤਾਂ ਤਿਆਰ ਹੋਣਾ ਸੀ, ਆਏਂ ਸੀ ਹੋਣਾ ਸੀ, ਵਾਹ ਹੋਣਾ ਸੀ।
ਕੋਈ ਨਾ, ਫਿਰ ਤੁਹਾਨੂੰ ਵੀ ਲੇਟ ਹੀ ਕਰਾਇਆ ਨਾ।
ਨਿਕਲ ਗਿਆ ਵਿਆਹ, ਕਰ ਲਿਆ ਇੰਜੋਏ, ਨਿਕਲ ਗਿਆ ਬਲੇਕ।
ਨਿਕਲ ਗਿਆ ਮੈਂ। ਹੂੰ।
ਹਾਂ, ਮੇਰੇ ਭੂਆ ਦੀ ਕੁੜੀ ਦਾ ਵਿਆਹ, ਛੇਤੀ ਆਪਾਂ ਜਾਣਾ, ਆਪਾਂ ਟਾਈਮ ਨਾਲ ਜਾਣਾ।
ਬਸ।
ਆਹ ਹੁਣ ਜਿਹੜੇ ਵਾਲਾਂ 'ਚ ਪਾਇਆ, ਇਹ ਨਹਾ ਕੇ ਨਿਕਲੂਗਾ? ਇਹ
ਹਾਂ, ਇਹ ਇੱਦਾਂ ਹੀ ਰਹੂਗਾ।
ਇੱਦਾਂ ਹੀ ਰਹੂਗਾ ਪੱਕਾ ਹੀ ਪਰਮਾਨੈਂਟ? ਏਸ਼ੀਅਨ ਪੇਂਟ ਪਾ ਛੱਡਿਆ ਹੈਂ। ਮੈਨੂੰ ਕਹਿੰਦੇ ਮੇ-
ਜੇ ਮੈਂ ਸਿਰ ਵਾਸ਼ ਕਰੂੰਗੀ, ਹੈਡ ਵਾਸ਼ ਕਰੂੰਗੀ, ਫਿਰ ਹੀ ਨਿਕਲੂਗਾ। ਹਮ।
ਚੱਲ ਫਿਰ ਠੀਕ ਆ ਫਿਰ। ਚਲੋ ਫਿਰ ਦੋਸਤੋ, ਕਰਦੇ ਹਾਂ ਬਾਏ ਆਪਾਂ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਕਿੱਦਾਂ ਲੱਗਦੇ ਆ। ਓਕੇ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਮੈਂ ਹੁਣ ਕੱਪੜੇ ਚੇਂਜ ਕਰਾਂ।
ਬਾਏ। ਕਰ ਲਈਏ ਚੇਂਜ। ਆ ਦੇਖੋ, ਮੈਂ ਤਾਂ ਇਹ ਲਾਈ ਜਾਂਦੀ ਆ, ਮੈਂ ਹੁਣ ਨਹਾ ਨੂਹ ਕੇ ਹੌਲੇ ਹੋ ਜਾਈਏ। ਥੱਕ ਗਏ ਯਾਰ ਅੱਜ ਤਾਂ, ਸਹੀ ਗੱਲ, ਖੜੀ ਲਾਤੀ ਰਿਹਾ ਕੰਮ। ਹੂੰ ਓਕੇ ਫਿਰ, ਬਾਏ।
ਹਮ। ਚਲੋ ਠੀਕ ਹੈ ਜੀ, ਬਾਏ ਬਾਏ।